ਦੂਰ ਵਸੇਂਦਿਆ ਵੀਰਾ ਤੈਨੂੰ ਰੱਖੜੀ ਭੇਜਾਂ, ਮਾਂ ਮੇਰੀ ਦਿਆ ਹੀਰਿਆ ਤੈਨੂੰ ਰੱਖੜੀ ਭੇਜਾਂ। ਦੂਰ ਵਸੇਂਦਿਆ ਵੀਰਿਆ ਤੈਨੂੰ ਰੱਖੜੀ ਭੇਜਾਂ। ਕੱਚੇ ਤੰਦ ਦੇ ਵਿੱਚ ਗੁੰਦ ਕੇ ਭੈਣ ਦਾ ਪਿਆਰ, ਚਿੱਠੀ ਵਿੱਚ ਪਾ ਘੱਲਾਂ ਮੈਂ ਸੱਤ ਸਮੁੰਦਰੋਂ ਪਾਰ। ਵੇ ਤੈਨੂੰ ਰੱਖੜੀ ਭੇਜਾਂ, ਵੇ ਤੈਨੂੰ ਰੱਖੜੀ ਭੇਜਾਂ। ਦੂਰ ਵਸੇਂਦਿਆ ਵੀਰਿਆ ਤੈਨੂੰ ਰੱਖੜੀ ਭੇਜਾਂ, ਦੂਰ ਵਸੇਂਦਿਆ ਵੀਰਿਆ ਤੈਨੂੰ ਰੱਖੜੀ ਭੇਜਾਂ। ਸੁੱਚੇ ਮੋਤੀ ਵੀਰਿਆ ਮੈਂ ਲਾਵਾਂ ਤੇਰੀ ਪੱਗ ਤੇ, ਸੁੱਚੇ ਮੋਤੀ ਵੀਰਿਆ ਮੈਂ ਲਾਵਾਂ ਤੇਰੀ ਪੱਗ ਤੇ, ਭੈਣ ਭਰਾ ਜਿਹਾ ਰਿਸ਼ਤਾ ਨਾ ਕੋਈ ਜੱਗ ਤੇ। ਵੇ ਤੈਨੂੰ ਰੱਖੜੀ ਭੇਜਾਂ, ਵੇ ਤੈਨੂੰ ਰੱਖੜੀ ਭੇਜਾਂ। ਦੂਰ ਵਸੇਂਦਿਆ ਵੀਰਿਆ ਤੈਨੂੰ ਰੱਖੜੀ ਭੇਜਾਂ, ਤੈਨੂੰ ਰੱਖੜੀ।